ਕੀ jagjit singh dallewal RSS ਦਾ ਬੰਦਾ ਹੈ? ਸੁਣ ਲੈਣ ਉਹ ਵਿਅਕਤੀ ਜਿਹੜੇ ਇਹ ਆਰੋਪ ਲਗਾਉਂਦੇ ਨੇ jagjit singh dallewal ਤੇ, ਜੋ ਕਿ ਪਿਛਲੇ ਲਗਾਤਾਰ 34 ਦਿਨ ਤੋਂ ਆਪਣੇ ਮਰਨ ਵਰਤ ਤੇ ਬੈਠੇ ਨੇ, ਉਹ ਵੀ ਕਿਸਾਨਾਂ ਦੀਆਂ ਫਸਲਾਂ ਦੀਆਂ ਰਾਖੀਆਂ ਕਰਨ ਦੇ ਲਈ। ਹਾਲਾਂਕਿ ਸਰਕਾਰ ਦੇ ਵੱਲੋਂ ਉਹਨਾਂ ਦੀ ਕੋਈ ਸਾਰ ਨਹੀਂ ਲਿੱਤੀ ਜਾ ਰਹੀ, ਨਾ ਹੀ ਉਹਨਾਂ ਦੀ ਕੋਈ ਮੰਗ ਮੰਨੀ ਜਾ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇ ਉੱਪਰ ਇੱਕ ਵੱਡੀ ਅਪਡੇਟ ਵੀ ਆਈ ਹੈ ਕਿ ਅੱਜ ਜਿਵੇਂ punjab ਬੰਦ ਹੈ, ਪੂਰੇ punjab ਦੇ ਵਿੱਚ ਕਾਫੀ ਵਪਾਰੀਆਂ ਨੇ, ਦੁਕਾਨਦਾਰਾਂ ਨੇ, ਇੱਥੋਂ ਤੱਕ ਕਿ ਬੱਸ ਡਰਾਈਵਰਾਂ ਨੇ ਵੀ ਉਹਨਾਂ ਦਾ ਸਮਰਥਨ ਕੀਤਾ ਹੈ। punjab ਬੰਦ ਦੀ ਕਾਲ ਨੂੰ ਚੰਗਾ ਹੁੰਗਾਰਾ ਹੀ ਮਿਲਦਾ ਦਿਖ ਰਿਹਾ ਹੈ। ਪਰ ਇਸ ਤੇ ਹੁਣ ਇੱਕ ਨਵੀਂ ਅਪਡੇਟ ਆਈ ਹੈ ਕਿ ਲੋਕਾਂ ਦੀਆਂ ਫਸਲਾਂ ਦੀਆਂ ਰਾਖੀਆਂ ਕਰਨ ਵਾਲਾ jagjit singh dallewal ਦੇ ਖੇਤ ਦੇ ਵਿੱਚ ਜਿਹੜੀ ਫਸਲ ਹੈ ਉਸ ਨੂੰ ਗੁਲਾਬੀ ਸੁੰਡੀ ਲੱਗ ਗਈ ਹੈ। ਜੀ ਹਾਂ, ਅਜਿਹਾ ਹੀ ਸਾਹਮਣੇ ਆਇਆ ਹੈ, ਉਹਨਾਂ ਦੀ ਫਸਲ ਖਰਾਬ ਹੋ ਰਹੀ ਹੈ, ਜਿਸ ਨੂੰ ਲੈ ਕੇ ਹੁਣ ਉਹਨਾਂ ਦੇ ਪਿੰਡ ਵਾਸੀ ਉਹਨਾਂ ਦੇ ਸਮਰਥਨ ਦੇ ਵਿੱਚ ਉਤਰ ਆਏ ਨੇ। ਪਿੰਡ ਵਾਲਿਆਂ ਨੇ ਕੱਲ੍ਹ ਉਹਨਾਂ ਦੀ ਫਸਲ ਦਾ ਜਾਇਜ਼ਾ ਲਿਆ ਅਤੇ ਮੋਰਚਾ ਸੰਭਾਲ ਲਿਆ ਹੈ ਉਹਨਾਂ ਦੀ ਫਸਲ ਨੂੰ ਸੰਭਾਲਣ ਦਾ। ਯਾਨੀ ਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ Dallewal ਸਾਹਿਬ ਨਾਲ ਖੜ੍ਹੇ ਹਾਂ, ਕਿਉਂਕਿ Dallewal ਜੀ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਮਰਨ ਵਰਤ ਤੇ ਬੈਠੇ ਨੇ, ਤਾਂ ਅਸੀਂ ਉਹਨਾਂ ਦੀ ਫਸਲ ਨੂੰ ਕਿਉਂ ਤਬਾਹ ਹੋਣ ਦੇਵਾਂਗੇ? ਅਸੀਂ ਉਹਨਾਂ ਦੀ ਫਸਲ ਦੇ ਲਈ ਹਰ ਇੱਕ ਉਪਰਾਲਾ ਕਰਾਂਗੇ, ਉਹਨਾਂ ਦੀ ਫਸਲ ਦੀ ਸਾਂਭ ਸੰਭਾਲ ਕਰਾਂਗੇ। ਇਸ ਦੌਰਾਨ ਕਿਸਾਨ ਵੀਰਾਂ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਉਹ ਬਹੁਤ ਹੀ ਨੇਕ ਇਨਸਾਨ ਹਨ, ਜਿੱਥੋਂ ਤੱਕ ਲੋੜ ਪਵੇਗੀ ਅਸੀਂ ਉਹਨਾਂ ਦਾ ਪੂਰਾ ਸਮਰਥਨ ਕਰਾਂਗੇ, ਅਸੀਂ ਉਹਨਾਂ ਦੇ ਨਾਲ ਡਟ ਕੇ ਖੜ੍ਹੇ ਹਾਂ, ਕੋਈ ਖੜ੍ਹੇ ਨਾ ਖੜ੍ਹੇ, ਅਸੀਂ ਉਹਨਾਂ ਦੇ ਪਿੱਛੇ ਨਹੀਂ ਹਟਣ ਵਾਲੇ। ਇਸ ਪੂਰੇ ਮੌਕੇ ਤੇ ਕਿਸਾਨ ਵੀਰਾਂ ਨੇ, ਉਹਨਾਂ ਦੇ ਪਿੰਡ ਵਾਸੀਆਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਪਿੰਡ ਹੈ।
ਮੇਰਾ ਨਾਮ ਜੀ ਬਾਜ ਸਿੰਘ ਹੈ, ਪਿੰਡ dallewala।
ਬਾਜ ਸਿੰਘ ਜੀ, ਤੁਹਾਡੇ ਪਿੰਡ ਦੇ ਜਿਹੜੇ ਕਿਸਾਨ ਆਗੂ ਨੇ jagjit singh dallewal, ਪਿਛਲੇ ਤਕਰੀਬਨ 32-33 ਦਿਨਾਂ ਤੋਂ ਜਿਹੜਾ ਹੈਗਾ khanauri border ਤੇ ਮਰਨ ਵਰਤ ਤੇ ਬੈਠੇ ਨੇ।
ਜੀ।
ਕੀ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ, ਕੀ ਕਹਿਣਾ ਤੁਹਾਡਾ ਉਸ?
ਪਿੰਡ ਦੇ ਵਿੱਚ ਮਾਹੌਲ ਤਾਂ ਜੀ ਤੁਹਾਨੂੰ ਪਹਿਲਾਂ ਦੱਸਿਆ ਤਾਂ, ਜਦੋਂ ਬੋਲਦੇ ਆ ਗਲ ਭਰਿਆ ਜਾਂਦਾ, ਬੋਲਿਆ ਨਹੀਂ ਜਾਂਦਾ। ਬੋਲਣ ਨੂੰ ਕੋਈ ਐਸਾ ਬੋਲਣ ਨਹੀਂ ਹੈ ਹੀ ਨਹੀਂ ਗੱਲ ਵੀ ਵੱਸ ਨਹੀਂ ਸਾਡੇ ਵਿੱਚ, ਕੋਈ ਜਾਣ ਕੇ ਕਰਦੇ ਆ, ਸਾਡੇ ਕੰਟਰੋਲ ਤੋਂ ਬਾਹਰ ਹੈ। ਅੱਜ 34 ਦਿਨ ਹੋ ਗਏ ਭੁੱਖੇ ਬੈਠੇ, ਸਰਕਾਰ ਕੋਈ ਗੱਲ ਨਹੀਂ ਸੁਣ ਰਹੀ। ਕੀ ਅਸੀਂ ਬੋਲਣਾ ਹੈ? ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਸਾਡੇ ਪਿੰਡ ਆਏ, ਚਲੋ ਸਾਡਾ ਪਤਾ ਤਾਂ ਲੈਣ ਆਏ ਹੋ।
ਦੇਖੋ, ਪਿਓ ਪੁੱਤ ਜਾਂ ਪੂਰੀ ਫੈਮਿਲੀ ਜਿਹੜੀ ਆ ਉਹ ਬਾਰਡਰ ਤੇ ਨੇ।
ਹਾਂਜੀ, ਉਹ ਬੱਚਾ ਕਦੇ ਆ ਜਾਂਦਾ ਸੀ, ਕਦੇ ਜਾ ਵੜਦਾ, ਹੁਣ ਉੱਥੇ ਹੀ ਆ, ਹੁਣ ਨਹੀਂ ਹੁੰਦਾ।
ਘਰ ਖੇਤ ਕਿਵੇਂ ਫਿਰ ਸਾਂਭਿਆ ਜਾਂਦਾ?
ਘਰ ਦਾ ਜਿਹੜਾ ਉਹ ਉਹਨਾਂ ਦੇ ਮਤਲਬ ਕੋਈ ਰਿਸ਼ਤੇਦਾਰ ਆਇਆ ਵਾ ਸੀ, ਉਹ ਹੀ ਆ ਘਰੇ ਜਿਹੜਾ ਕੋਈ ਪਸ਼ੂ ਡੰਗਰ ਸੰਭਾਲਦਾ ਬੰਦਾ ਰੱਖਿਆ। ਤੇ ਪੈਲੀ ਜਿਹੜੀ ਉਹ ਪਹਿਲਾਂ ਪੰਜਾਬ ਜੂਗੇ ਕੁਛ ਲੋਕਾਂ ਨਾਲ ਆਸਰਾ ਕੀਤਾ ਬਿਜਾਈ ਹੈ। ਹੁਣ ਖਾਦ ਖੂਦ ਦਾ ਮੁੰਡੇ ਪਾ ਦਿੰਦੇ ਆ ਪਿੰਡੋਂ, ਕੋਈ ਜੇ ਕੋਈ ਪਾਣੀ ਹੈ ਉਹ ਲਵਾ ਦਿੰਦੇ ਆ। ਤੇ ਹੁਣ ਤਾਂ ਮੀਂਹ ਪੈ ਗਿਆ, ਪਾਣੀ ਦੀ ਲੋੜ ਨਹੀਂ ਪਈ। ਤੇ ਪਹਿਲਾਂ ਪਾਣੀ ਪੂਣੀ ਲਵਾ ਗਏ ਸੀ ਸਾਰੇ ਇਸ ਤਰ੍ਹਾਂ ਬੰਦਿਆਂ ਨੂੰ। ਹੁਣ ਫੋਨ ਕਰਦਾ ਵੀ ਮੇਰਾ ਪਾਣੀ ਲਵਾ ਦੇ ਜਿੱਧਰੋਂ ਵੀ ਅੱਜ ਵਾਰੀ ਆ ਜਾਂ ਉੱਥੇ ਛਡਾ ਦੇ, ਬੰਦੇ ਛੱਡਦੇ ਸਾਰੇ ਬੰਦੇ। ਸਾਰਾ ਪਿੰਡ ਉਹਦੇ ਨਾਲ ਹੈ, ਸਾਰਾ ਪਿੰਡ ਸੋਗ ਚ ਹੈ ਇਸ ਵੇਲੇ, ਬਹੁਤ ਡੁੱਬਿਆ ਹੋਇਆ ਤੇ 34 ਦਿਨ ਹੋ ਗਏ ਕਿ ਸਰਕਾਰਾਂ ਕੋਈ ਗੱਲ ਨਹੀਂ ਸੁਣ ਰਹੀਆਂ।
ਸੰਘਰਸ਼ ਨੂੰ ਲੈ ਕੇ ਸੰਘਰਸ਼ ਨੂੰ ਲੈ ਕੇ ਕੀ ਸੋਚ ਆ ਤੁਹਾਡੀ, ਕਿਵੇਂ ਲੱਗਦਾ ਹੈਗਾ ਸੰਘਰਸ਼ ਦਾ ਕੀ ਹੱਲ ਨਤੀਜਾ ਨਿਕਲੂਗਾ?
ਸੰਘਰਸ਼ ਦਾ ਹੱਲ ਤਾਂ ਜੀ ਨਿਕਲੂਗਾ, ਪਰ ਸਾਨੂੰ ਇਹ ਲੱਗਦਾ ਵੀ ਸਾਡੇ ਜਿਹੜੀ ਹੈ ਸਾਡੇ ਪ੍ਰਧਾਨ ਦਾ ਨੁਕਸਾਨ ਕਰਾ ਦੂਗੀ ਸਰਕਾਰ, ਕਰਨਾ ਤਾਂ ਪਊਗਾ ਉਹਨਾਂ ਨੂੰ। ਇਸ ਤੋਂ ਬਾਅਦ ਬਹੁਤ ਵੱਡੇ ਖਦਸ਼ੇ ਪੈਦਾ ਹੋ ਸਕਦੇ, ਬਹੁਤ ਵੱਡੇ ਨੁਕਸਾਨ ਵੀ ਹੋ ਸਕਦੇ ਹੈ, ਕਈ ਕੁਝ ਹੋ ਸਕਦਾ, ਸਾਡੀ ਸਮਝ ਤੋਂ ਬਾਹਰ ਆ ਕੀ ਹੋ ਜਾਣਾ।
ਤੇ ਕੀ ਅਪੀਲ ਕਰਦੇ ਹੋ ਸਰਕਾਰ?
ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਦੋਵੇਂ ਸਰਕਾਰਾਂ, punjab ਹੈ, ਸੈਂਟਰ ਸਰਕਾਰ ਹੈ, ਮਿਲ ਕੇ ਉਹਦਾ ਹੱਲ ਕਰਨ, ਉਹਨੂੰ ਉੱਥੋਂ ਮਰਨ ਵਰਤ ਛਡਾਉਣ ਉਹਦਾ, ਉਹਨੂੰ ਤੰਦਰੁਸਤੀ ਨਾਲ ਚਲੋ ਆਪਦਾ ਸਾਡੇ ਵਿੱਚ ਰਵੇ।
ਬਜ਼ੁਰਗੋ, ਇੱਕ ਗੱਲ ਹੋਰ ਦੇਖਣ ਚ ਆਉਂਦੀ ਹੈ ਕਿ ਜਦੋਂ ਜਿਸ ਪਿੰਡ ਦਾ ਘਰ ਦਾ ਕੋਈ ਆਗੂ ਜਦੋਂ ਵੱਡੇ ਲੈਵਲ ਤੇ ਜਾ ਕੇ ਕੋਈ ਵੱਡੀ ਸਟ੍ਰਾਈਕ ਜਾਂ ਇਦਾਂ ਦਾ ਕੋਈ ਸੰਘਰਸ਼ ਲੜਦਾ ਤਾਂ ਪ੍ਰਸ਼ਾਸਨ ਵੱਲੋਂ ਦਬਾਅ ਬਹੁਤ ਪੈਂਦਾ ਪਿੰਡ ਦੇ ਲੋਕਾਂ ਦੇ ਪਰਿਵਾਰ ਤੇ, ਤਾਂ ਕੋਈ ਅਜਿਹਾ ਤੁਹਾਡੇ ਪਿੰਡ 'ਚ ਕੋਈ ਅਜਿਹੇ ਕੋਈ ਦਬਾਅ ਪਾਉਣ ਦੀ ਕੋਈ ਗੱਲ ਤਾਂ ਨਹੀਂ?
ਸਾਡੇ ਪਿੰਡ 'ਚ ਤਾਂ ਅਜੇ ਕੋਈ ਦਬਾਅ ਪਾਉਣ ਆਇਆ ਨਹੀਂ ਜੀ। ਪਹਿਲਾਂ ਤੋਂ ਹੀ ਸਾਡੇ ਪਿੰਡ 'ਚ ਕੋਈ ਐਸਾ ਅਜੇ ਤੱਕ ਇਹਦਾ ਕਰਕੇ ਸਾਡੇ ਪਿੰਡ 'ਚ ਨਾ ਤਾਂ ਕਿਸੇ ਪੁਲਿਸ ਦਾ ਨਾ ਕਿਸੇ ਹੋਰ ਦਾ ਸਾਡੇ ਦਾ ਜ਼ੋਰ ਹੀ ਨਹੀਂ ਪੈਂਦਾ ਹੁਣ ਤੱਕ। ਤੇ ਹੁਣ ਭਾਵੇਂ ਸਾਡੇ ਤੋਂ ਕੁਛ ਕਰ ਲੈਣ, ਇਹ ਤੋਂ ਬਾਅਦ ਅੱਜ ਤੱਕ ਸਾਡੇ ਕੋਲੇ ਕੋਈ ਕਿਸੇ ਨੇ ਸਾਨੂੰ ਨਹੀਂ ਕੋਈ ਦਬਾਅ ਦਿੱਤਾ ਵੀ ਤੁਸੀਂ ਉਹਨੂੰ ਆਖੋ ਜਾਂ ਉਠਾਓ। ਹਾਂ, ਨਾ ਸਾਡੇ ਆਖੇ ਉੱਠਦਾ, ਐਡਾ ਦਿਲ ਇਰਾਦੇ ਦਾ ਬੰਦਾ ਉਹ, ਉਹਨੇ ਕਦੇ ਕੋਈ ਗੱਲ ਅਲੱਦੀ ਨਹੀਂ।
ਜ਼ਿੰਦਗੀ ਦੇ ਵਿੱਚ ਕਦੀ ਉਹ ਜੋ ਫੈਸਲੇ ਲੈਂਦੇ ਆ ਉਹਨਾਂ ਦੇ ਕਿੱਦਾਂ ਲੈਂਦੇ?
ਪੱਕਾ ਫੈਸਲਾ ਜਿਹੜਾ ਲੈ ਲਿਆ ਉਹ ਤੇ ਪੂਰਨ ਭਰੋਸਾ ਰੱਖ ਕੇ ਚੱਲਣਾ, ਭਾਵੇਂ ਉਹਨੂੰ ਕੁਛ ਘਾਟਾ ਹੋ ਜਾਵੇ ਤੇ ਭਾਵੇਂ ਮੁਨਾਫਾ ਹੋ ਜਾਵੇ। ਉਹਦਾ ਮਤਲਬ ਪਹਿਲਾਂ ਤੋਂ ਹੀ ਸਟੈਂਡ ਰਿਹਾ। ਹੁਣ ਜੇ ਕੋਈ ਸਰਕਾਰ ਇਹ ਚਾਹੇ ਵੀ ਅੱਜ ਇਹ ਖਾ ਲੂਗਾ ਜਾਂ ਕੱਲ੍ਹ ਖਾ ਲੂਗਾ, ਉਹਨੇ ਲੈਣਾ ਕੁਛ ਨਹੀਂ, ਅੰਨ ਪਾਣੀ ਉਹਨੇ ਕੁਛ ਨਹੀਂ ਛਕਣਾ, ਜ਼ਿੰਦਗੀ ਤਿਆਗ ਦੂਗਾ, ਤਿਆਗ ਸਕਦਾ ਹੈ, ਤਿਆਗ ਦੇਣੀ ਉਹ ਆਪਦੀ ਤਿਆਗ ਕੇ ਗਿਆ, ਸਾਡੇ ਪਿੰਡ ਕਹਿ ਕੇ ਗਿਆ, ਤੁਰਨ ਲੱਗਿਆ ਅਰਦਾਸ ਕਰਾ ਕੇ ਗੁਰਦੁਆਰੇ ਤੁਰਿਆ ਵੀ ਮੈਂ ਜੇ ਨਾ ਸਰਕਾਰ ਮੰਨੀ ਮੈਂ ਉੱਠਣਾ ਨਹੀਂ, ਮੇਰੀ ਲੋਥ ਹੀ ਆਉਣੀ ਹੈ ਹੁਣ ਤੇ ਸੋਚ। ਅਸੀਂ ਬਹੁਤ ਇਹ ਕਿਹਾ ਸੀ ਵੀ ਤੂੰ ਇਹ ਫੈਸਲਾ ਨਾ ਲੈ, ਆਪਾਂ ਨਾ ਲਈਏ ਫੈਸਲਾ, ਕੋਈ ਨਹੀਂ ਹੋਰ ਚੱਲ ਜੂ, ਹੋਰ ਚੱਲ ਜੂ ਲੰਮਾ, ਪਰ ਨਹੀਂ, ਉਹ ਆਂਹਦਾ ਵੀ ਮੇਰਾ ਇਹ ਫੈਸਲੇ ਲੈ ਬਿਨਾਂ ਸਰਦਾ ਨਹੀਂ। 800-900 ਬੰਦਾ ਮਰ ਚੁੱਕਿਆ ਹੈ, ਲੋਕਾਂ ਦੇ ਆਗੂ ਆਪ ਤਾਂ ਮਰਦੇ ਨਹੀਂ, ਪੁੱਤ ਮਰਾਉਂਦੇ ਲੋਕਾਂ ਦੇ, ਇਸ ਕਰਕੇ ਉਹਨੇ ਆਪਦੀ ਜਿਹੜੀ ਆ ਜਾਨ ਦੀ ਬਾਜੀ ਲਾ ਲਈ।
ਜਿਸ ਤਰ੍ਹਾਂ ਦੇ ਨਾਲ ਦੂਜੀਆਂ ਜਥੇਬੰਦੀਆਂ ਵੱਲੋਂ ਜਿਹੜਾ ਹੈਗਾ Dallewala ਸਾਹਿਬ ਹੋਰਾਂ ਦੇ ਫੈਸਲੇ ਨੂੰ ਗਲਤ ਦੱਸਿਆ ਜਾ ਰਿਹਾ, ਉਸ ਚੀਜ਼ ਨੂੰ ਕਿਵੇਂ ਵੇਖਦੇ?
ਉਹ ਵੇਖੋ ਜੀ, ਉਹਨਾਂ ਦੀਆਂ ਜਿਹੜੀਆਂ ਨਾ ਆਪੋ ਆਪਣੀਆਂ ਜਥੇਬੰਦੀਆਂ, ਉਹਨਾਂ ਦਾ ਜਿਹੜਾ ਸੀ ਕੁਛ ਬੰਦਿਆਂ ਦੇ, ਜਿਵੇਂ ਰੁਲਦੂ ਹੋਇਆ ਜਾਂ ਇੱਕ ਸੀਗਾ ਉਗਰਾਹਾਂ ਵਾਲੇ, ਇਹਨਾਂ ਦੇ ਨਾਲ ਕੁਛ ਬੰਦਿਆਂ ਦੀ ਉਹਨਾਂ ਦੀ ਇਹਨਾਂ ਨਾਲ ਮੇਲ ਨਹੀਂ ਖਾਂਦਾ। ਉਹ ਆਂਹਦੇ ਆਹ ਚੀਜ਼ਾਂ ਨਹੀਂ ਚਾਹੀਦੀਆਂ, ਆਪਣੀ ਮੰਗ ਆਹ ਨਹੀਂ ਚਾਹੀਦੀ, ਆਹ ਨਹੀਂ ਚਾਹੀਦੀ। ਇਹਨਾਂ ਜਿਹੜੀਆਂ ਜਾਇਜ਼ ਮੰਗਾਂ ਉਹ ਸਾਡੀਆਂ ਜਿੰਨੀਆਂ ਕਿਸਾਨੀ ਦੀਆਂ ਉਹ ਹੀ ਰੱਖੀਆਂ, ਉਹ ਇਹਨਾਂ ਤੇ ਸਾਰੀਆਂ ਤੇ ਰਾਜੀ ਨਹੀਂ। ਉਹ ਕਾਮਰੇਡ ਬੰਦੇ ਖਿਆਲਾਂ ਦੇ ਆ, ਉਹ ਹੋਰ ਚਾਹੁੰਦੇ ਆ, ਇਹ ਹੋਰ ਅਸੀਂ ਇਹ ਹੋਰ ਚਾਹੁੰਦਾ, ਇਹ ਚਾਹੁੰਦਾ ਕਿ ਸਾਡੀ ਜਿਹੜੀ ਆਉਣ ਵਾਲੀ ਨਸਲ ਤੇ ਇਹ ਬਚ ਜਾਵੇ, ਸਾਡੀ ਜਾਇਦਾਦ ਬਚ ਜਾਵੇ। ਜੇ ਜਿਵੇਂ ਇੱਕ ਕੋਆਪਰੇਟ ਘਰਾਣੇ ਆ ਚੁੱਕੇ ਹੈ ਕਿ ਇਹਨਾਂ ਨੇ ਸਾਡਾ ਸਾਰਾ ਲੈ ਹੀ ਜਾਣਾ ਅੱਜ ਨਹੀਂ ਕੱਲ੍ਹ, ਤੇ ਸਾਡੇ ਕੋਲ ਜਿਹੜਾ ਆਹ ਧੰਦਾ ਹੈ ਸਾਡਾ ਖੁੱਸ ਜਾਣਾ ਹੈ ਤੇ ਅਸੀਂ ਸਾਰੇ ਦਿਹਾੜੀਦਾਰ ਹੋ ਜਾਂਗੇ। ਤੇ ਇੱਥੇ ਦੁਨੀਆ ਬਹੁਤ ਜ਼ਿਆਦਾ ਹੈ, ਇਹ ਕੈਨੇਡਾ ਅਮਰੀਕਾ ਤਾਂ ਹੈ ਨਹੀਂ ਵੀ 50-50 ਹਜ਼ਾਰ ਦੀ ਆਬਾਦੀ ਹੈ, ਇੱਥੇ ਤਾਂ ਅਰਬਾਂ ਦੀ ਆਬਾਦੀ ਹੈ ਤੇ ਸਾਰੀ ਦੁਨੀਆ ਭੁੱਖੀ ਮਰੂਗੀ।
ਮਨਜੀਤ ਸਿੰਘ।
ਮਨਜੀਤ ਜੀ, ਤੁਹਾਡੇ ਪਿੰਡ ਦੇ ਨੇ Jagjit Singh Dallewal, ਤੇ ਅੱਜ ਆਪਾਂ ਉਹਨਾਂ ਦੇ ਖੇਤ 'ਚ ਹੀ ਖੜੇ ਹਾਂ।
ਹਾਂਜੀ।
ਤਾਂ ਜੇ ਦੇਖੀਏ ਤਾਂ ਫਸਲ ਕਾਫੀ ਮੰਨ ਲਓ ਜਿੱਦਾਂ ਕਣਕ ਪੂਰੀ ਤਰ੍ਹਾਂ ਕਈ ਜਗ੍ਹਾ ਤੋਂ ਖਰਾਬ ਹੈ ਨਾ, ਪੂਰੀ ਉੱਗੀ ਨਹੀਂ ਹੈ, ਤਾਂ ਕੀ ਕਾਰਨ ਲੱਗਦਾ ਇਹ?
ਹਾਂਜੀ। ਡਾਉਣ ਡਾਉਣ। ਇਹ ਕਾਰਨ ਫਿਰ ਆਪ ਤੋਂ ਉਧਰ ਰਹਿੰਦੇ ਆ, ਹੈਂ, ਬੇਟੇ ਵੀ ਉੱਥੇ ਆ, ਭਤੀਜਾ ਵੀ ਉੱਥੇ ਆ ਹੁਣ, ਹੈਂ, ਫਿਰ ਇਹਨੂੰ ਕੋਈ ਸੰਭਾਲ ਵਾਲਾ ਬੰਦਾ ਉੱਪੜਦਾ ਨਹੀਂ।
ਹੂੰ ਹੂੰ
ਸੁੰਡੀ ਪੈ ਗਈ
ਹਾਂ, ਬਾਕੀ ਸੁੰਡੀ ਫੰਡੀ ਦਾ ਬਹੁਤ ਜ਼ਿਆਦਾ ਜ਼ੋਰ ਹੋਇਆ।
ਅੱਛਾ, ਕਿਉਂਕਿ ਅੱਗ ਲਾਏ ਤੋਂ ਬਿਨਾਂ ਹੀ।
ਹੂੰ। ਹਾਂ, ਅੱਗ ਲਾਉਣ ਤੋਂ ਬਿਨਾਂ ਬੀਜੀ ਜੀ।
ਅੱਛਾ, ਤਾਂ ਮੰਨ ਲਓ ਆਪ ਤਾਂ ਉਹ ਉੱਥੇ ਬੈਠੇ ਨੇ, ਪਿੰਡ ਵਾਲਿਆਂ ਤੋਂ ਜਿੰਨਾ ਕੁ ਹੋ ਸਕਦਾ ਹਨਾ ਉਹਨਾਂ ਪਿੰਡ ਵਾਲੇ।
ਉਹਨਾਂ ਤਾਂ ਕਰਦੇ ਹੀ ਆ, ਪਰ ਜਿਹੜਾ ਆਪ ਦਾ ਕਰਨਾ ਉਹ ਵੱਖਰਾ ਹੁੰਦਾ।
ਪਰ
ਸੁੰਡੀ ਦਾ ਹੱਲ ਨਹੀਂ
ਹੈਂ,
ਤੇ ਇਹ ਜਿਹੜਾ ਖਿੱਤਾ ਜਿਹਾ ਖਾਲੀ ਹੋਇਆ, ਇਹ ਸੁੰਡੀ ਕਾਰਨ ਹੈ ਜਾਂ?
ਸੁੰਡੀ ਆ ਇਹਦੀ ਕੁਛ ਛੇਤੀ ਛੇਤੀ ਜਦੋਂ ਬੀਜ ਗਿਆ ਪੂਰਾ ਬੱਤਰ ਨਹੀਂ ਸੀ, ਫਿਰ ਉਧਰਲਾ ਖਿਆਲ ਜ਼ਿਆਦਾ ਸੀ।
ਹੂੰ ਅੱਛਾ,
ਆ ਗਿਆ ਨਾ, ਸੁੰਡੀ ਖਾਈ ਜਾਂਦੀ
ਉਧਰਲਾ ਖਿਆਲ ਜ਼ਿਆਦਾ ਸੀ।
ਹਾਂਜੀ, ਓਕੇ, ਇਹ ਸੁੰਡੀ ਪਈ ਹੋਈ ਹੈ
ਆ ਸੁੰਡੀ ਖਾਈ ਜਾਂਦੀ ਆ ਸਾਰੇ ਨੂੰ। ਹਾਂਜੀ, ਸੁੰਡੀ ਪਈ ਆ ਸਾਰੇ।
ਸੁੰਡੀ ਪਈ ਆ ਵਾਂ ਚ।
Dallewala ਸਾਹਿਬ ਦੇ ਖੇਤ ਨੂੰ ਵੀ ਹੈ।
ਹਾਂਜੀ ਹਾਂਜੀ
ਤੇ ਇਹ ਲੱਗਦਾ ਵੀ ਸੁੰਡੀ ਦੇ ਕਰਕੇ ਨਹੀਂ ਹੋ ਰਿਹਾ, ਤੇ ਜੇ ਹੁੰਦੇ Dallewala ਸਾਹਿਬ ਫਿਰ ਕਰ ਲੈਂਦੇ ਕੋਈ ਹੱਲ।
ਹਾਂਜੀ ਹਾਂਜੀ, ਸੁੰਡੀ ਕਰਕੇ। ਹਾਂ, ਫਿਰ ਉਹ ਸਪਰੇਆਂ ਨੇ ਪਾਉਂਦੇ ਵਿੱਚ, ਪਹਿਲੋਂ ਕਰਦੇ ਸਪਰੇਅ ਜਾਂ ਕੋਈ ਬੀਜ ਨੂੰ ਲਾਉਂਦੇ ਦਵਾਈ, ਉਹ ਜੀ ਲਾ ਕੇ ਦਵਾਈ ਬੀਜ ਦੇ, ਮਤਲਬ ਕਿ ਬਹੁਤ ਨੁਕਸਾਨ ਹੋਇਆ ਜਿਹੜੀ ਆਪਣਾ ਇਹ ਬੀਜੀ।
ਹੂੰ ਹੂੰ ਹੂੰ
ਉਹ ਫਿਰ ਐ ਨਾ ਉਧਰਲਾ ਖਿਆਲ ਉਹਨਾਂ ਨੂੰ ਜ਼ਿਆਦੇ ਆ।
ਹਾਂਜੀ, ਉਹ ਫਿਰ ਜ਼ਿਮੀਂਦਾਰਾਂ ਦੇ ਹੱਕ ਨੂੰ ਬੈਠੇ ਆ ਉਧਰ।
ਆਪਦੀ ਫਸਲ ਬਰਬਾਦ ਹੋ ਰਹੀ ਹੈ।
ਹਾਂ
ਉਹਨਾਂ ਨੂੰ ਹੈ ਨੀ ਗਾ।
ਹਾਂਜੀ, ਐਂ ਨੀ ਮਤਲਬ ਸੋਚਦੇ ਨਹੀਂ ਉਹ ਵੀ ਸਾਡਾ ਖੇਤ ਖਰਾਬ ਹੋਈ ਜਾਂਦਾ, ਪਰ ਉਹਨਾਂ ਦੀ ਸੋਚ ਆ ਜਿਹੜੀ ਲੋਕਾਂ ਦੇ ਪ੍ਰਤੀ ਖੜੀ ਆ ਵੀ।
ਹੂੰ ਠੀਕ।
ਹਾਂਜੀ।
ਵੇਖੋ ਜੀ, ਪ੍ਰਧਾਨ ਜੀ ਤੇ ਪ੍ਰਧਾਨ ਜੀ ਦਾ ਸਾਰਾ ਪਰਿਵਾਰ, ਸਾਰਾ ਪਿੰਡ ਹੀ ਅੱਵਲ ਮੋਰਚੇ 'ਚ ਬੈਠਾ ਜੀ। ਪੰਜਾਬ ਦੀ ਕਿਸਾਨੀ ਦੀ ਲੜਾਈ ਲੜ ਰਹੇ ਆ। ਪਰ ਅੱਜ ਅਸੀਂ ਪਿੰਡ ਦੀ ਕਮੇਟੀ ਬਣਾਈ ਸੀ ਵੀ ਜੇ ਉਹਨਾਂ ਦਾ ਕੋਈ ਕਾਰੋਬਾਰ ਆ ਪਿੱਛੇ, ਉਹ ਆਪਾਂ ਨੂੰ ਸਾਂਭ ਗਏ। ਅਸੀਂ ਖੇਤ ਆਏ ਸੀ ਅੱਜ, ਵੇਖਿਆ ਜੀ ਉਹਨਾਂ ਦੇ। ਵੇਖੋ Dallewal ਸਾਹਿਬ ਆ ਲੋਕਾਂ ਦੀ ਕਿਸਾਨੀ ਲਈ, ਲੋਕਾਂ ਦੀ ਜ਼ਮੀਨ ਲਈ ਆਪਦੀ ਜ਼ਿੰਦਗੀ ਦਾਅ ਤੇ ਲਾਈ ਬੈਠੇ ਆ। ਪਰ ਜਿਹੜੇ ਹਜੇ ਵੀ Dallewal ਨੂੰ ਕਹਿੰਦੇ ਆ RSS ਦਾ ਬੰਦਾ, ਇਹ BJP ਨਾਲ ਸਾਂਝ ਆਂਦੀ। ਅੱਜ ਉਹ ਵੇਖੋ ਲੋਕੋ ਕਿਸਾਨੋ, ਉਹ ਲੋਕਾਂ ਦੀ ਜ਼ਮੀਨ ਤਾਂ ਬਚਾਈ ਜਾਂਦਾ, ਪਰ ਉਹਦੇ ਆਪਦੇ ਖੇਤ 'ਚ ਕਈ ਤਾਂ ਸੁੰਡੀ ਪੈ ਗਈ ਆ। ਸਰਕਾਰ ਦੀਆਂ ਨੀਤੀਆਂ ਦੇ Dallewal ਸਾਹਿਬ ਨੇ ਕੀਤਾ ਵੀ ਅੱਗ ਨਹੀਂ ਲਾਈ, ਸੁਪਰ ਸੀਡਰ ਨਾਲ ਬਿਜਾਈ ਕੀਤੀ ਆ। ਸਰਕਾਰ ਦੀਆਂ ਨੀਤੀਆਂ ਨੂੰ ਮੰਨ ਕੇ ਵੇਖੋ ਜੀ ਅੱਗ ਨਹੀਂ ਲਾਈ ਤੇ ਅੱਜ ਉਹਨਾਂ ਦੇ ਖੇਤ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ। ਥੋੜ੍ਹੇ ਜਿਹੇ ਏਰੀਏ 'ਚ ਸੁੰਡੀ ਹੈ, ਪਰ ਪਿੰਡ ਨੇ ਸਿੱਟਾ ਸੁੱਟਾ ਦਿੱਤਾ ਜੀ, ਸਹਿਯੋਗ ਕਰ ਰਹੇ ਆ ਪੂਰਾ। ਸੋ ਮਾਲਕ ਮਿਹਰ ਕਰੇ, ਉਹਨਾਂ ਨੂੰ ਸਿਹਤਯਾਬੀ ਬਖਸ਼ੇ, ਤੰਦਰੁਸਤੀ ਬਖਸ਼ੇ ਤੇ ਆਉਣ ਵਾਲੇ ਦਿਨਾਂ 'ਚ ਮੋਰਚਾ ਜਿੱਤ ਜਿਹੜੀ ਉਹ ਸਾਡੇ ਝੋਲੀ ਲੋਕਾਂ 'ਚ ਪਾਵੇ।